Hello everyone, this side Khushpreet Singh. I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਗਾਇਜ਼, ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ, ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਪੰਜਾਬ ਪੁਲਿਸ ਵੱਲੋਂ 1746 ਕੁਛ ਕੁ ਪੋਸਟਾਂ ਜਿਹੜੀਆਂ ਆਊਟ ਹੋ ਚੁੱਕੀਆਂ ਸੀ, ਠੀਕ ਹੈ ਜੀ। ਉਹਨਾਂ ਦਾ ਕੱਲ ਸ਼ੁੱਕਰਵਾਰ 21 ਫਰਵਰੀ 2025 ਨੂੰ ਸ਼ਾਮ 7 ਵਜੇ ਪੋਰਟਲ ਓਪਨ ਹੋਣਾ ਸੀਗਾ ਜੀ। ਪੋਸਟਸ ਅਪਲਾਈ ਕਰਵਾਉਣ ਲਈ ਐਪਲੀਕੇਸ਼ਨ ਜਿਹੜੀਆਂ ਉਹਨਾਂ ਲਈ ਪੋਰਟਲ ਓਪਨ ਹੋ ਚੁੱਕਾ, ਠੀਕ ਹੈ ਜੀ, ਕੱਲ ਸ਼ਾਮ 7 ਵਜੇ ਦਾ। ਸੋ ਜਿਨ੍ਹਾਂ ਵੀ ਕੈਂਡੀਡੇਟਸ ਨੇ ਅਪਲਾਈ ਕਰਨਾ ਸੀਗਾ, ਜਿਹੜੇ ਵੀ ਕੈਂਡੀਡੇਟਸ ਪੰਜਾਬ ਪੁਲਿਸ ਦੀ ਭਰਤੀ ਲਈ ਉਡੀਕ ਕਰ ਰਹੇ ਸੀਗੇ ਜੀ ਅਪਲਾਈ ਕਰਨ ਲਈ, ਉਹ ਹੁਣ ਅਪਲਾਈ ਕਰ ਸਕਦੇ ਆ, ਠੀਕ ਹੈ ਜੀ। ਹੁਣ ਇਸ ਵੀਡੀਓ ਵਿੱਚ ਆਪਾਂ ਡਿਟੇਲ ਨਾਲ ਦੇਖਾਂਗੇ ਇਹਦੇ ਵਿੱਚ ਤੁਹਾਡਾ ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੋਣ ਵਾਲਾ, ਤੁਹਾਡੀ ਇਹਦੇ ਵਿੱਚ ਫੀਸ, ਕੁਆਲੀਫਿਕੇਸ਼ਨ, ਏਜ ਵਗੈਰਾ ਕੀ ਮੰਗੀ ਹੋਈ ਹੈ, ਠੀਕ ਹੈ ਜੀ। ਸੋ ਵੀਡੀਓ ਨੂੰ ਧਿਆਨ ਨਾਲ ਦੇਖਣਾ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਠੀਕ ਹੈ ਜੀ। ਸੋ ਵੀਡੀਓ ਸਟਾਰਟ ਕਰਦੇ ਹਾਂ। ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਇੱਥੇ ਪੰਜਾਬ ਪੁਲਿਸ ਰਿਕਰੂਟਮੈਂਟ ਦੀ 2025 ਦੀ ਜਿਹੜੀ ਨਿਊ ਲੇਟੈਸਟ ਅਪਡੇਟ ਆਈ ਹੈ, ਉਹਦੀ ਆਪਾਂ ਐਪਲੀਕੇਸ਼ਨ PDF open ਕਰ ਰੱਖੀ ਹੈ ਜੀ। ਇਹਦੇ ਵਿੱਚ ਆਪਾਂ ਹੁਣ ਡਿਟੇਲ ਨਾਲ ਦੇਖਾਂਗੇ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਆਪਾਂ ਨੂੰ ਇੱਥੇ ਦਿੱਤਾ ਹੋਇਆ ਜੀ opening dates and last date submission of online application, ਠੀਕ ਹੈ ਜੀ। ਇਹਦੇ ਵਿੱਚ ਜਿਹੜਾ ਆਪਾਂ ਨੂੰ ਸ਼ੋਅ ਹੋ ਰਿਹਾ ਜੀ, 21 ਫਰਵਰੀ 2025 ਸ਼ੁੱਕਰਵਾਰ ਸ਼ਾਮ 7 ਵਜੇ ਨੂੰ ਜਿਹੜਾ ਮਤਲਬ ਕਿ ਆਨਲਾਈਨ ਐਪਲੀਕੇਸ਼ਨ ਸਟਾਰਟ ਹੋਣੀ ਸੀ, ਮਤਲਬ ਕਿ ਕੱਲ੍ਹ ਉਹ ਸਟਾਰਟ ਹੋ ਚੁੱਕੀ ਹੈ, ਠੀਕ ਹੈ ਜੀ। ਸੋ ਇਹਦੀ ਲਾਸਟ ਡੇਟ ਹੈਗੀ ਜੀ 13 ਮਾਰਚ 2025, ਉਸ ਦਿਨ ਵੀਰਵਾਰ ਹੋਏਗਾ ਜੀ। ਸ਼ਾਮ ਨੂੰ ਤੁਸੀਂ ਰਾਤ ਨੂੰ 11:55 ਤੱਕ ਅਪਲਾਈ ਕਰ ਸਕਦੇ ਹੋ। ਸੋ ਮੈਂ ਤੁਹਾਨੂੰ ਐਡਵਾਈਸ ਦਊਂਗਾ ਤੁਸੀਂ ਪਹਿਲਾਂ ਹੀ ਅਪਲਾਈ ਕਰ ਲਿਓ, ਕਿਉਂਕਿ ਹੈ ਨਾ 13 ਮਾਰਚ ਦੀ ਉਡੀਕ ਨਾ ਕਰਿਓ। ਹੋ ਸਕਦਾ ਇੱਕ ਦੋ ਦਿਨ ਪਹਿਲਾਂ ਵੀ ਕਰ ਲਿਓ ਅਗਰ ਤੁਸੀਂ ਲਾਸਟ 'ਤੇ ਅਪਲਾਈ ਕਰਨਾ, ਕਿਉਂਕਿ ਅਗਰ ਇਹਨਾਂ ਦਾ ਸਰਵਰ ਡਾਊਨ ਹੁੰਦਾ ਨਾ, ਤਾਂ ਕਿ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ, ਹੈ ਨਾ ਜੀ। ਸੋ ਅੱਗੇ ਆਪਾਂ ਦੇਖਦੇ ਜੀ ਇਹਨਾਂ ਦਾ ਪੋਸਟਿੰਗ ਐਂਡ ਡਿਪਲੋਇਮੈਂਟ, ਠੀਕ ਹੈ ਜੀ। ਇਹਦੇ ਵਿੱਚ ਜਿਹੜੇ ਵੀ ਕੈਂਡੀਡੇਟਸ ਅਪਲਾਈ ਕਰਨਗੇ, ਉਹਨਾਂ ਦੀ ਜਿਹੜੀ ਸਿਲੈਕਸ਼ਨ ਹੋਊਗੀ, ਜੋਬ ਮਿਲੂਗੀ ਉਹਨਾਂ ਨੂੰ, ਪੰਜਾਬ 'ਚ ਕਿਤੇ ਵੀ ਕਿਸੇ ਵੀ ਡਿਸਟ੍ਰਿਕਟ 'ਚ ਮਿਲ ਸਕਦੀ ਹੈ, ਠੀਕ ਹੈ ਜੀ। ਅੱਗੇ ਆਪਾਂ ਗੱਲ ਕਰਦੇ ਜੀ ਇਹਨਾਂ ਦੀ ਵੈਕੈਂਸੀਜ਼ ਬਾਰੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੱਥੇ ਡਿਟੇਲ ਨਾਲ ਇਹਨਾਂ ਦੀ ਵੈਕੈਂਸੀਜ਼ ਲਿਖੀ ਹੋਈ ਹੈ। ਜਨਰਲ ਕੈਟਾਗਰੀ ਲਈ ਹੈਗੀ ਹੈ ਜੀ, UR ਅਨਰਿਜ਼ਰਵਡ ਲਈ 533 ਪੋਸਟਾਂ ਹੈਗੀਆਂ, ਠੀਕ ਹੈ ਜੀ। ਅੱਗੇ ਆਪਣਾ ਜਿਹੜਾ ਇਹ ਵਾਲਾ ਸਾਈਡ ਦਿੱਤਾ ਹੈ ਜੀ, ਇਹ ਸਿਰਫ ਵੂਮੈਨਸ ਲਈ ਦਿੱਤਾ ਹੈ, ਠੀਕ ਹੈ ਜੀ। ਜਿਹੜੀ ਮੇਲਸ ਦੀ ਦਿੱਤੀ ਹੋਈ ਜੀ, ਮੇਲ ਓਨਲੀ ਇਸ ਬਾਕਸ ਵਿੱਚ ਦਿੱਤੀਆਂ ਹੋਈਆਂ, ਠੀਕ ਹੈ ਜੀ। ਹੁਣ ਜਨਰਲ ਜਿਹੜੀ ਆ ਵੂਮੈਨਸ ਹੋਣੀ ਆ, ਉਹਨਾਂ ਦੀ 151 ਪੋਸਟ ਹੈ ਜੀ। ਅੱਗੇ ਆਪਾਂ ਗੱਲ ਕਰਦੇ ਹਾਂ SC caste Valmiki Mazhabi ਸਿੱਖ ਪੰਜਾਬ ਲਈ, ਠੀਕ ਹੈ ਜੀ। ਇਹਦੀਆਂ 130 ਪੋਸਟਾਂ ਜੀ, 52 ਪੋਸਟ ਹੈਗੀਆਂ ਜੀ ਵੂਮੈਨਸ ਲਈ। ਅੱਗੇ ਆਪਾਂ ਗੱਲ ਕਰਦੇ ਜੀ SC caste Ramdasi and others ਲਈ, ਉਹਨਾਂ ਦੀਆਂ 130 ਪੋਸਟਾਂ ਤੇ 52 ਆ ਗਈਆਂ ਆਪਣੀ ਵੂਮੈਨਸ ਲਈ SC caste ਦੀਆਂ, ਠੀਕ ਹੈ ਜੀ। BC caste ਦੀਆਂ ਹੈਗੀਆਂ ਜੀ 130 ਪੋਸਟਾਂ, 52 ਹੈਗੀਆਂ ਜੀ ਵੂਮੈਨਸ ਲਈ BC caste ਦੇ, ਠੀਕ ਹੈ ਜੀ। ਅੱਗੇ ਆਪਣਾ ਆ ਗਿਆ ਜੀ ਐਕਸ ਸਰਵਿਸਮੈਨ, ਇਹਨਾਂ ਦੀਆਂ ਪੋਸਟਾਂ ਹੈਗੀਆਂ ਜੀ ਜਨਰਲ ਲਈ 91 ਪੋਸਟਾਂ, 52 ਆਪਣਾ ਵੂਮੈਨਸ ਲਈ, ਠੀਕ ਹੈ ਜੀ, ਜਿਹੜੀਆਂ ਐਕਸ ਸਰਵਿਸਮੈਨ ਹੈਗੀਆਂ। ਅੱਗੇ ਆਪਣਾ ਐਕਸ ਸਰਵਿਸਮੈਨ ਹੈਗਾ ਜੀ ਸ਼ਡਿਊਲ ਕਾਸਟ ਲਈ, ਵਾਲਮੀਕੀ ਮਜ਼੍ਹਬੀ ਸਿੱਖ ਲਈ, ਇਹਨਾਂ ਦੀਆਂ 26 ਪੋਸਟਾਂ ਮੇਲ ਲਈ ਆ ਤੇ ਵੂਮੈਨਸ ਲਈ ਇਹਨਾਂ ਵਿੱਚ ਕੋਈ ਵੀ ਪੋਸਟ ਨਹੀਂ ਦਿੱਤੀ ਹੋਈ ਜੀ, ਠੀਕ ਹੈ ਜੀ। ਅੱਗੇ ਆਪਣਾ ਜੀ ex serviceman schedule caste Ramdasi Sikh, ਉਹਨਾਂ ਲਈ ਪੋਸਟ ਹੈਗੀਆਂ, ਜਾਂ ਫਿਰ ਅਦਰਸ SC caste ਦੇ ਹੈਗੇ ਆ, 26 ਪੋਸਟਾਂ ਮੇਲ ਲਈ ਆ। ਇਹਦੇ ਵਿੱਚ ਫਿਰ ਵੂਮੈਨ ਲਈ ਕੋਈ ਵੀ ਪੋਸਟਾਂ ਨਹੀਂ ਦਿੱਤੀਆਂ ਹੋਈਆਂ ਜੀ।
ਜਿਵੇਂ ਕਿ ਤੁਸੀਂ ਆਪਣਾ ਦੇਖ ਸਕਦੇ, ਟੋਟਲ ਪੋਸਟ ਇਹਨਾਂ ਨੇ 1261 ਦਿੱਤੀਆਂ ਹੋਈਆਂ, 410 ਵੂਮਨ ਲਈ, ਠੀਕ ਹੈ ਜੀ। ਕੁਛ ਕੁ ਪੋਸਟਾਂ ਇਹਨਾਂ ਨੇ ਲਿਸਟ ਥੱਲੇ ਬਣਾ ਕੇ ਦਿੱਤੀ ਹੋਈ ਜੀ। ਇਹਦੇ ਵਿੱਚ ਟੋਟਲ 485 ਮੈਨ ਲਈ ਤੇ 157 ਫੀਮੇਲ ਲਈ, ਠੀਕ ਹੈ ਜੀ। ਇਹ ਤੁਸੀਂ ਡਿਟੇਲ ਨਾਲ ਦੇਖ ਸਕਦੇ ਹੋ। ਅਗਰ ਤੁਸੀਂ ਸਕਰੀਨਸ਼ਾਟ ਲੈਣਾ, ਸਕਰੀਨਸ਼ਾਟ ਲੈ ਕੇ ਵੀ ਆਪਣਾ ਰੱਖ ਸਕਦੇ ਹੋ ਆਪਣੇ ਕੋਲ, ਠੀਕ ਹੈ ਜੀ। ਸੋ ਚੱਲਦੇ ਆਪਾਂ ਅਗਲੇ ਪੁਆਇੰਟ ਵੱਲ ਜੀ। ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦੀ ਪੇ ਸਕੇਲ ਬਾਰੇ। ਪੇ ਸਕੇਲ ਤੁਹਾਡਾ ਕੀ ਹੋਣ ਵਾਲਾ ਜੀ? ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਾਂ ਨੂੰ ਇੱਥੇ ਪੇ ਸਕੇਲ ਬਾਰੇ ਇਨਫੋਰਮੇਸ਼ਨ ਦਿੱਤੀ ਹੋਈ ਜੀ। 19,900 ਤੋਂ ਲੈ ਕੇ ਤੁਹਾਡੀ ਮਿਨੀਮਮ ਸਟਾਰਟਿੰਗ ਸੈਲਰੀ ਹੋਊਗੀ, ਠੀਕ ਹੈ ਜੀ, for 3 years from date of joining, ਠੀਕ ਹੈ ਜੀ। ਮਤਲਬ ਕਿ ਤੁਹਾਡੀ ਜੁਆਇਨਿੰਗ ਤੋਂ ਲੈ ਕੇ 3 ਸਾਲ ਤੱਕ ਤੁਹਾਡੀ ਜਿਹੜੀ 19,900 ਤੁਹਾਨੂੰ ਪਰ ਮੰਥ ਸੈਲਰੀ ਮਿਲੇਗੀ, ਠੀਕ ਹੈ ਜੀ। ਅੱਗੇ ਆਪਣਾ ਗੱਲ ਕਰਦੇ ਜੀ ਨੈਸ਼ਨੈਲਿਟੀ। ਕੋਈ ਵੀ ਕੈਂਡੀਡੇਟ ਜਿਹੜਾ ਇੰਡੀਆ ਤੋਂ ਹੈਗਾ ਜੀ, ਉਹ ਅਪਲਾਈ ਕਰ ਸਕਦੇ ਇਹਦੇ ਵਾਸਤੇ। ਏਜ ਬਾਰੇ ਗੱਲ ਕਰਦੇ ਜੀ, ਮਿਨੀਮਮ ਤੁਹਾਡੀ 18 ਏਜ ਮੰਗੀ ਹੋਈ ਹੈ, ਠੀਕ ਹੈ ਜੀ, ਅਤੇ ਮੈਕਸੀਮਮ ਤੁਹਾਡੀ ਹੈਗੀ ਜੀ 28 ਸਾਲ ਏਜ। ਇਹ ਸਿਰਫ ਜਨਰਲ ਲਈ ਹੈ ਜੀ। ਜਿਹੜੇ ਆਪਣਾ SC, ST, BC, ਉਹਨਾਂ ਵਾਸਤੇ ਜਿਹੜੀ 5 ਸਾਲ ਦੀ ਰਿਲੈਕਸੇਸ਼ਨ ਮਿਲੇਗੀ, ਠੀਕ ਹੈ ਜੀ, ਅਤੇ OBC ਨੂੰ 3 ਸਾਲ ਵਾਸਤੇ। ਉਸ ਹਿਸਾਬ ਨਾਲ ਆਪਣਾ ਏਜ ਕੈਲਕੂਲੇਸ਼ਨ ਕਰਕੇ ਅਪਲਾਈ ਕਰ ਸਕਦੇ, ਠੀਕ ਹੈ ਜੀ। ਅੱਗੇ ਆਪਾਂ ਗੱਲ ਕਰਦੇ ਜੀ ਕੁਆਲੀਫਿਕੇਸ਼ਨ ਬਾਰੇ, ਠੀਕ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਇਹਦੇ ਵਿੱਚ ਮਿਨੀਮਮ ਕੁਆਲੀਫਿਕੇਸ਼ਨ 12ਵੀਂ ਪਾਸ ਮੰਗਦੇ ਆ, ਠੀਕ ਹੈ ਜੀ। 12ਵੀਂ ਪਾਸ ਇੱਥੇ ਵੀ ਆਪਣਾ ਮੰਗੀ ਹੋਈ ਆ। In case of ex serviceman, the minimum qualification shall be matriculation। ਮਤਲਬ ਕਿ ਜਿਹੜੇ ਵੀ ਐਕਸ ਸਰਵਿਸਮੈਨ ਹੈਗੇ ਆ, ਸਾਬਕਾ ਫੌਜੀ ਹੈਗੇ ਜੀ, ਉਹ 10ਵੀਂ ਪਾਸ ਵੀ ਅਪਲਾਈ ਕਰ ਸਕਦੇ ਆ। ਓਕੇ ਜੀ। ਅੱਗੇ ਆਪਾਂ ਹੁਣ ਗੱਲ ਕਰਦੇ ਜੀ ਮੈਂਡੇਟਰੀ ਕੁਆਲੀਫਿਕੇਸ਼ਨ। ਇਹਨਾਂ ਨੇ ਜੀ 10ਵੀਂ ਪਾਸ ਵਿੱਚ ਤੁਹਾਡਾ ਪੰਜਾਬੀ ਸਬਜੈਕਟ ਜਿਹੜਾ ਕੰਪਲਸਰੀ ਮੰਗਿਆ ਹੋਇਆ, ਉਹਦੇ ਵਿੱਚ ਪੰਜਾਬੀ ਸਬਜੈਕਟ ਜ਼ਰੂਰੀ ਹੋਣਾ ਚਾਹੀਦਾ, ਤੁਸੀਂ ਪੰਜਾਬੀ ਸਬਜੈਕਟ ਪਾਸ ਕੀਤਾ ਹੋਣਾ ਚਾਹੀਦਾ, ਠੀਕ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਫਿਜ਼ੀਕਲ ਸਟੈਂਡਰਡਸ ਬਾਰੇ। ਹੁਣ ਆਪਾਂ ਦੇਖਦੇ ਜੀ ਮੇਲ ਦੀ ਹਾਈਟ, ਫੀਮੇਲ ਦੀ ਹਾਈਟ ਕਿੰਨੀ ਹੋਣ ਵਾਲੀ ਆ। ਮੇਲ ਦੀ ਹਾਈਟ ਹੈਗੀ ਜੀ 5 ਫੁੱਟ 7 ਇੰਚ, 170.2 ਸੈਂਟੀਮੀਟਰ ਬਣਦੀ ਹੈ ਜੀ। ਫੀਮੇਲ ਲਈ ਹੈਗੀ ਹੈ ਜੀ 5 ਫੁੱਟ 2 ਇੰਚ ਤੇ 157 ਪੁਆਇੰਟ ਸੈਂਟੀਮੀਟਰ, ਇਹ ਫੀਮੇਲ ਲਈ ਹੈ, ਠੀਕ ਹੈ ਜੀ। ਹੁਣ ਅੱਗੇ ਹੈਗਾ ਜੀ ਆਪਣੇ ਕੋਲੇ ਸਿਲੈਕਸ਼ਨ ਪ੍ਰੋਸੈਸ। ਸਿਲੈਕਸ਼ਨ ਪ੍ਰੋਸੈਸ ਇਹਦੇ ਵਿੱਚ ਕੀ ਹੋਣ ਵਾਲਾ ਜੀ? ਪਹਿਲਾਂ ਤੁਸੀਂ ਆਪਣਾ ਫਾਰਮ ਫਿਲ ਕਰੋਗੇ, ਠੀਕ ਹੈ ਜੀ। ਇਹਦੇ ਬਾਅਦ ਆਪਣਾ CBT test ਹੋਏਗਾ। CBT test ਤੋਂ ਬਾਅਦ PST test ਹੋਵੇਗਾ, ਠੀਕ ਹੈ ਜੀ, ਫਿਜ਼ੀਕਲ ਸਕਰੀਨਿੰਗ ਟੈਸਟ। ਇਸ ਤੋਂ ਬਾਅਦ PMT test ਹੋਏਗਾ, ਫਿਜ਼ੀਕਲ ਮੇਜ਼ਰਮੈਂਟ ਟੈਸਟ, ਠੀਕ ਹੈ ਜੀ। ਤੁਸੀਂ ਆਪਣਾ ਕੰਪਿਊਟਰ ਬੇਸਡ ਟੈਸਟ ਹੈਗਾ, ਇਹਦਾ ਹੀ ਸਿਲੇਬਸ ਤੁਸੀਂ ਚੈੱਕ ਕਰ ਸਕਦੇ ਹੋ ਜੀ। ਅਗਰ ਤੁਸੀਂ ਸਕਰੀਨਸ਼ਾਟ ਲੈ ਕੇ ਰੱਖਣਾ ਤਾਂ ਉਹ ਵੀ ਤੁਸੀਂ ਰੱਖ ਸਕਦੇ ਹੋ। ਇਹ ਵੀ ਆਪਣਾ ਕੰਪਿਊਟਰ ਬੇਸਡ ਟੈਸਟ ਇਹਦਾ ਸਿਲੇਬਸ ਆ ਗਿਆ, ਠੀਕ ਹੈ ਜੀ। ਇਹਦਾ ਵੀ ਤੁਸੀਂ ਸਕਰੀਨਸ਼ਾਟ ਲੈਣਾ ਤਾਂ ਲੈ ਸਕਦੇ ਹੋ। ਸੋ ਹੁਣ ਆਪਾਂ ਦੇਖਦੇ ਜੀ, ਜੋ ਉਹਨਾਂ ਦਾ PST test ਹੋਏਗਾ, ਉਹਦੇ ਵਿੱਚ ਤੁਹਾਡਾ ਕਿੰਨੀ ਰਨਿੰਗ ਹੋਏਗੀ ਤੇ ਕਿੰਨਾ ਤੁਹਾਨੂੰ ਟਾਈਮ ਦਿੱਤਾ ਜਾਏਗਾ, ਠੀਕ ਹੈ ਜੀ। ਸੋ ਪਹਿਲਾਂ ਆਪਾਂ ਗੱਲ ਕਰਦੇ ਜੀ ਫਾਰ ਮੇਲ ਕੈਂਡੀਡੇਟਸ, ਮਤਲਬ ਕਿ ਮੁੰਡਿਆਂ ਲਈ ਕੀ ਐਲੀਜੀਬਿਲਟੀ ਹੈ। ਮੁੰਡੇ ਲਈ ਜਿਹੜਾ ਹੈਗਾ ਜੀ 1600 ਮੀਟਰ 6 ਮਿੰਟ 30 ਸੈਕਿੰਡ ਵਾਸਤੇ ਦਿੱਤੇ ਹੋਏ ਜੀ। 6 ਮਿੰਟ 30 ਸੈਕਿੰਡ ਵਿੱਚ ਤੁਸੀਂ 1600 ਮੀਟਰ ਰੇਸ ਜਿਹੜੀ ਦੌੜ ਕਲੀਅਰ ਕਰਨੀ ਹੈ ਜੀ। ਦੂਜਾ ਪੁਆਇੰਟ ਹੈਗਾ ਜੀ ਆਪਣੇ ਕੋਲੇ ਲੌਂਗ ਜੰਪ। ਲੌਂਗ ਜੰਪ ਹੈਗਾ ਜੀ 3.80 ਮੀਟਰ, ਇਹ ਤੁਹਾਨੂੰ ਦਿੱਤਾ ਜਾਊਗਾ ਜੀ ਤਿੰਨ ਚਾਂਸ ਵਾਸਤੇ, ਠੀਕ ਹੈ ਜੀ। ਤਿੰਨ ਚਾਂਸ ਵਿੱਚ ਤੁਸੀਂ ਕਲੀਅਰ ਕਰ ਸਕਦੇ ਹੋ ਜੀ। ਹਾਈ ਜੰਪ ਹੈਗਾ ਜੀ ਤੁਹਾਡਾ 1.10 ਮੀਟਰ, ਇਹਦੇ ਵਿੱਚ ਹੀ ਤੁਹਾਨੂੰ ਤਿੰਨ ਚਾਂਸ ਦਿੱਤੇ ਜਾਣਗੇ ਜੀ। ਹੁਣ ਆਪਾਂ ਅੱਗੇ ਗੱਲ ਕਰਦੇ ਜੀ ਐਕਸ ਸਰਵਿਸਮੈਨ ਮੇਲਸ ਲਈ, ਠੀਕ ਹੈ ਜੀ।
ਮੇਲਸ ਲਈ ਇਹਨਾਂ ਨੇ ਦਿੱਤਾ ਹੈ ਜੀ 1400 ਮੀਟਰ ਦਿੱਤਾ ਆ 12 ਮਿੰਟ 'ਚ, ਠੀਕ ਹੈ ਜੀ। ਓਨਲੀ ਵਨ ਚਾਂਸ, ਇੱਕ ਚਾਂਸ ਦਿੱਤਾ ਜਾਊਗਾ। 10 full squats within 3 minutes, only one chance, ਮਤਲਬ ਕਿ ਇਹ ਵੀ ਇੱਕ ਚਾਂਸ ਵਿੱਚ ਕਲੀਅਰ ਕਰ ਸਕਦੇ ਜੀ। ਹੁਣ ਆਪਾਂ ਅੱਗੇ ਗੱਲ ਕਰਦੇ ਜੀ ਫੀਮੇਲ ਕੈਂਡੀਡੇਟਸ ਬਾਰੇ। ਕੁੜੀਆਂ ਲਈ 800 ਮੀਟਰ 4 ਮਿੰਟ ਤੇ 30 ਸੈਕਿੰਡ ਵਿੱਚ ਓਨਲੀ ਵਨ ਚਾਂਸ ਵਿੱਚ ਕਲੀਅਰ ਕਰਨਾ ਜੀ 800 ਮੀਟਰ, ਠੀਕ ਹੈ ਜੀ। ਲੌਂਗ ਜੰਪ ਹੋਏਗਾ ਜੀ 3 ਮੀਟਰ, 3 ਚਾਂਸ ਦਿੱਤੇ ਜਾਣਗੇ ਜੀ। ਹਾਈ ਜੰਪ ਹੋਏਗਾ ਜੀ 0.95 ਮੀਟਰ, 3 ਚਾਂਸ ਲਈ, 3 ਚਾਂਸ ਵਿੱਚ ਤੁਸੀਂ ਕਲੀਅਰ ਕਰ ਸਕਦੇ ਹੋ ਜੀ 0.95 ਮੀਟਰ, ਠੀਕ ਹੈ ਜੀ। ਅੱਗੇ ਆਪਾਂ ਗੱਲ ਕਰਦੇ ਜੀ ਐਕਸ ਸਰਵਿਸ ਮੈਨ ਫੀਮੇਲਸ ਲਈ, ਮਤਲਬ ਕਿ ਸਾਬਕਾ ਫੌਜੀ ਜਿਹੜੇ ਹੈਗੇ ਫੀਮੇਲਸ ਲਈ, ਉਹਨਾਂ ਲਈ ਕੀ ਕ੍ਰਾਈਟੇਰੀਆ। 800 ਮੀਟਰ ਉਹਨਾਂ ਨੇ ਕੰਪਲੀਟ ਕਰਨੀ ਜੀ 6 ਮਿੰਟ ਵਿੱਚ, ਓਨਲੀ ਵਨ ਚਾਂਸ, ਮਤਲਬ ਕਿ ਇੱਕ ਹੀ ਚਾਂਸ ਦਿੱਤਾ ਜਾਊਗਾ ਉਹਨਾਂ ਨੂੰ, ਠੀਕ ਹੈ ਜੀ। ਹੁਣ ਆਪਾਂ ਦੇਖਦੇ ਜੀ ਇਹਦੀ ਐਪਲੀਕੇਸ਼ਨ ਫੀਸ ਬਾਰੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਜੀ, ਜਨਰਲ ਕੈਟਾਗਰੀ ਲਈ ਐਪਲੀਕੇਸ਼ਨ ਫੀਸ ਹੈਗੀ 550 ਰੁਪਏ ਤੇ ਟੋਟਲ ਜਿਹੜੀ ਹੈਗੀ ਆ ਐਗਜ਼ਾਮੀਨੇਸ਼ਨ ਫੀਸ ਹੈਗੀ ਜੀ 650 ਰੁਪਏ। ਟੋਟਲ ਹੋ ਗਿਆ 1200 ਇਹਦੀ ਐਪਲੀਕੇਸ਼ਨ ਫੀਸ ਤੁਸੀਂ ਜਿਹੜੀ ਅਪਲਾਈ ਕਰਨ ਤੋਂ ਬਾਅਦ ਪੇ ਕਰਨੀ ਹੈ, ਠੀਕ ਹੈ ਜੀ। ਅੱਗੇ ਆਪਣਾ ਜੀ ਐਕਸ ਸਰਵਿਸਮੈਨ ਲਈ ਉਹਨਾਂ ਦੀ ਜਿਹੜੀ 500 ਐਪਲੀਕੇਸ਼ਨ ਫੀਸ ਹੋ ਗਈ ਤੇ ਐਗਜ਼ਾਮੀਨੇਸ਼ਨ ਫੀਸ 0 ਹੋ ਗਈ, ਟੋਟਲ ਉਹਨਾਂ ਨੇ 500 ਪੇ ਕਰਨੀ ਹੈ। SC, ST, BC candidates ਲਈ ਹੈਗੀ ਜੀ 550 ਐਪਲੀਕੇਸ਼ਨ ਫੀਸ ਹੈ ਜੀ, 150 ਐਗਜ਼ਾਮੀਨੇਸ਼ਨ ਫੀਸ, ਟੋਟਲ 700 ਰੁਪਏ ਇਹਨਾਂ ਨੂੰ ਪੇ ਕਰਨਾ ਪਏਗਾ ਐਪਲੀਕੇਸ਼ਨ ਫੀਸ ਦਾ, ਠੀਕ ਹੈ ਜੀ। ਇਕਨੋਮਿਕਲ ਵੀਕਰ ਸੈਕਸ਼ਨ EW ਵਾਸਤੇ ਹੈਗਾ ਜੀ 550 ਐਪਲੀਕੇਸ਼ਨ ਫੀਸ ਹੋ ਗਈ, 150 ਐਗਜ਼ਾਮੀਨੇਸ਼ਨ ਫੀਸ, ਟੋਟਲ 700 ਫੀ ਇਹਨਾਂ ਦੀ ਸੇਮ ਹੀ ਹੈ ਜੀ, ਠੀਕ ਹੈ ਜੀ। ਸੋ ਅੱਜ ਦੀ ਆਪਣੀ ਇਹੀ ਅਪਡੇਟ ਸੀ। I hope ਤੁਹਾਨੂੰ ਵਧੀਆ ਕਲੀਅਰ ਸਮਝ ਲੱਗ ਗਈ ਹੋਏਗੀ।
ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਈ ਤਾਂ ਤੁਸੀਂ ਸਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਦਿੱਤੇ ਹੋਏ ਨੰਬਰ ਤੇ ਜਾ ਕੇ WhatsApp ਤੇ ਸਾਨੂੰ ਕੰਟੈਕਟ ਕਰ ਸਕਦੇ ਹੋ, ਠੀਕ ਹੈ ਜੀ। ਉਸ ਤੇ ਤੁਸੀਂ ਸਾਨੂੰ ਕੋਈ ਵੀ ਆਪਣੀ ਪ੍ਰੋਬਲਮ ਬਾਰੇ ਦੱਸ ਸਕਦੇ ਹੋ। ਸੋ ਠੀਕ ਹੈ ਜੀ, ਮਿਲਦੇ ਨੈਕਸਟ ਵੀਡੀਓ ਵਿੱਚ। ਧੰਨਵਾਦ ਜੀ।